Khalsa, Shri Waheguru ji ਕੀ ਫਤਿਹ। ਹਾਂਜੀ ਦੋਸਤੋ, ਇੱਕ ਆਪਾਂ ਵਿਚਾਰ ਕਰਦੇ ਹਾਂ। ਜਿਵੇਂ ਅੱਜ ਦੁਨੀਆ ਅੱਜ ਕੱਲ੍ਹ ਭਟਕਦੀ ਫਿਰਦੀ ਹੈ, ਆਪ ਨੂੰ ਪਤਾ ਹੀ ਹੈ ਨਾ। ਵੇਖੋ ਸਤਿਗੁਰੂ ਜੀ ਦੀ ਬਾਣੀ ਦੇ ਵਿੱਚ ਕਿੰਨੀ ਸ਼ਕਤੀ ਹੈ। ਅਸੀਂ ਗੁਰਬਾਣੀ ਦਾ ਲੜ ਹੈ ਨਾ ਛੱਡ ਕੇ ਅਸੀਂ ਹੋਰ ਹੀ ਪਾਸੇ ਤੁਰ ਪਏ ਹੈ ਨਾ। ਅਤੇ ਜਿਹੜੀ ਗੁਰਬਾਣੀ ਖੰਡਾਂ ਬ੍ਰਹਮੰਡਾਂ ਆਕਾਸ਼ਾਂ ਪਤਾਲਾਂ ਨੂੰ ਤਾਰਦੀ ਆਈ ਹੈ, ਜਿਹੜੀ ਗੁਰਬਾਣੀ ਨੂੰ 33 ਕਰੋੜ ਦੇਵੀ ਦੇਵਤਾ ਗਾ ਰਹੇ ਹਨ, ਉਹ ਗੁਰਬਾਣੀ ਤੋਂ ਵੱਡਾ ਕੌਣ ਹੋ ਸਕਦਾ ਹੈ ਨਾ। ਸਾਡਾ ਸੰਸਾਰ ਭੁੱਲਿਆ ਭਟਕਿਆ ਇੱਕ ਪੱਥਰਾਂ ਦੀਆਂ ਹੈ ਨਾ ਮੂਰਤਾਂ ਦੇ ਵਿੱਚ ਪੈ ਗਿਆ, ਮੰਨਣ ਲੱਗ ਪਿਆ ਹੈ ਨਾ। ਅਤੇ ਕਿਉਂਕਿ ਸਤਿਗੁਰ ਦੀ ਬਾਣੀ ਸ਼ਬਦ ਗੁਰੂ ਹੈ ਜਿਹੜਾ ਸਭ ਤੋਂ ਵੱਡਾ ਹੈ। ਅਤੇ ਸੱਚੇ ਪਾਤਸ਼ਾਹ ਨੂੰ ਵੇਖ ਕਿੰਨੇ ਜੀਵ ਜੰਤ ਹੈ ਨਾ, ਕਿੰਨੀ ਦੁਨੀਆ ਗਾ ਰਹੀ ਹੈ ਨਾ। ਗਾਵੈ ਤੁਹਨੋ ਪਉਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵੈ ਚਿੱਤ ਗੁਪਤ ਲਿਖ ਜਾਣ ਹੈ, ਲਿਖ ਲਿਖ ਧਰਮ ਵਿਚਾਰੇ। ਗਾਵੈ ਈਸਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ। ਗਾਵੈ ਇੰਦ ਇਦਾਸਨ ਬੈਠੇ ਦੇਵਤਿਆ ਦਰਨਾਲੇ। ਕਿੰਨੇ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਗਾ ਰਹੇ ਆ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸੱਚੇ ਪਾਤਸ਼ਾਹ ਦੇਖੋ ਅਕਾਲ ਪੁਰਖ ਵਾਹਿਗੁਰੂ ਨੇ ਪੁੱਛਿਆ ਵੀ ਦੁਨੀਆ ਯਾਦ ਕਰਦੀ ਹੈ। ਫਿਰ ਮਹਾਰਾਜ ਨੇ ਕਿਹਾ ਸੀ ਬੜੀ ਦੁਨੀਆ ਬੇਅੰਤ ਗਾ ਰਹੀ ਹੈ, ਹੈ ਨਾ, ਗੁਣ ਪ੍ਰਭੂ ਤੇਰੇ ਗੁਣ ਗਾ ਰਹੀ ਹੈ, ਅਕਾਲ ਪੁਰਖ ਵਾਹਿਗੁਰੂ ਤੇਰੇ ਗੁਣ ਗਾ ਰਹੀ ਹੈ। ਸਾਡਾ ਸੰਸਾਰ ਪਤਾ ਨਹੀਂ ਕਿੱਧਰ ਜਾਣ ਲੱਗ ਪਿਆ, ਕਿੱਧਰ ਟੂਣੇ ਟਾਮਣਿਆਂ 'ਚ ਵੜ ਗਿਆ। ਜਿਹੜੀ ਗੁਰਬਾਣੀ ਭੂਤਾਂ ਪ੍ਰੇਤਾਂ ਕਸ਼ਟਾਂ ਨੂੰ ਤਾਰਦੀ ਹੋਵੇ ਹੈ ਨਾ, ਉਹ ਤੋਂ ਵੱਡੀ ਕੋਈ ਚੀਜ਼ ਹੋ ਨਹੀਂ ਸਕਦੀ। ਜਿਹੜੀ ਗੁਰਬਾਣੀ ਜੂਨਾਂ ਮੁਕਤੀਆਂ ਕੱਟਦੀ ਹੋਵੇ, ਉਹ ਤੋਂ ਵੱਡੀ ਕੋਈ ਚੀਜ਼ ਹੋ ਨਹੀਂ ਸਕਦੀ। ਜਿਹੜੀ ਗੁਰਬਾਣੀ ਸੱਚਖੰਡ ਨੂੰ ਲੈ ਜਾਂਦੀ ਹੈ, ਉਹ ਤੋਂ ਵੱਡੀ ਕੋਈ ਚੀਜ਼ ਹੋ ਨਹੀਂ ਸਕਦੀ। ਕੁਝ ਵੀ ਤੰਤਰ ਮੰਤਰ ਗੁਰਬਾਣੀ ਅੱਗੇ ਸਭ ਫੇਲ ਨੇ। ਐਵੇਂ ਕਿਰਪਾ ਕਰਕੇ ਸੰਗਤ ਨੂੰ ਬੇਨਤੀ ਹੈ, ਗੁਰਬਾਣੀ ਦਾ ਲੜ ਨਾ ਛੱਡੋ। ਜਿੰਨਾ ਵੀ ਨਾਮ ਜਪੀਦਾ, ਵਾਹਿਗੁਰੂ ਦਾ ਮੂਲ ਮੰਤਰ ਦਾ ਜਾਪ ਕਰਿਆ ਕਰੋ, ਸਭ ਤੋਂ ਵੱਡਾ ਹੈ ਇਹ। ਧੁਰ ਦਰਗਾਹੋਂ ਗੁਰਬਾਣੀ ਆਈ ਹੋਈ ਹੈ। ਅਤੇ ਸੱਚੀ ਕਿਰਤ ਕਮਾਈ ਕਰੋ, ਆਪਣੀ ਨਾਮ ਜਪੋ ਅਤੇ ਠੱਗੀਆਂ ਠੌਰੀਆਂ ਹੋਰ ਸਭ ਪਾਪ ਕੂੜ ਇਹਨੂੰ ਛੱਡੋ। ਜਿੰਨੇ ਵੀ ਸਾਡੇ ਭੁੱਲੇ ਭਟਕੇ ਵੀਰ ਹਨ, ਗੁਰਬਾਣੀ ਦੀ ਲੜ ਲੱਗੋ ਬਾਈ, ਕਿਤੇ ਜਾਣ ਦੀ ਲੋੜ ਨਹੀਂ। ਘਰੇ ਬੈਠੇ ਸੱਚੇ ਪਾਤਸ਼ਾਹ ਕਹਿੰਦੇ 68 ਤੀਰਥਾਂ ਦਾ ਇਸ਼ਨਾਨ ਬੰਦਾ ਕਰ ਲੈਂਦਾ ਹੈ। ਇਸ਼ਨਾਨ ਨਾਮ ਦੇ ਵਿੱਚ ਹੀ ਕਮਾਈ ਹੈ, ਬਰਕਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।